ਨੂੰ ਸੜਕ ਬਣਾ ਰਹੇ ਆਪਾਂ?
ਸਰ, ਇਹ ਸਵੇਰੇ ਕਰਕੇ ਟ੍ਰੈਫਿਕ ਦੀ ਪ੍ਰੋਬਲਮ ਕਰਕੇ ਇੱਥੇ ਚੌਂਤੀ ਪੈਂਤੀ ਲਿੰਕ ਫਾਲ ਕਰਦੇ ਰੋਡ ਦੇ ਉੱਤੇ।
ਜੀ।
ਟ੍ਰੈਫਿਕ ਰੁਕ ਨਹੀਂ ਸਕਦਾ, ਮਾਰਕੀਟ ਹੈਗੀ ਹੈ ਪੂਰੀ ਰੋਡ ਦੇ ਉੱਤੇ।
ਠੀਕ ਹੈ।
ਤਾਂ ਕਰਕੇ ਅਸੀਂ ਰਾਤ ਨੂੰ ਕਿਹਾ ਸੀ ਵੀ ਅਲਾਉ ਕੀਤਾ ਸੀ ਵੀ ਰਾਤ ਨੂੰ ਕੰਮ ਕਰਨਾ।
ਠੀਕ ਹੈ। ਜਿਹੜੀ ਆ ਮਾੜੀ ਮੋਟੀ ਜਿਹੜੀ ਆ ਬਣੀ ਹੈ, ਇਹਨੂੰ ਹੁਣ ਉੱਤੇ ਲੇਅਰ ਪਾਉਂਗੇ ਦੁਬਾਰੇ ਇਹਦੇ?
ਸਾਡੇ ਜੇਈ ਤੇ ਸਾਡੇ ਜੇਈ, ਹਾਂ ਬਿਲਕੁਲ ਲੇਅਰ ਪਏਗੀ ਇਹਦੇ ਉੱਤੇ ਜੀ।
ਠੀਕ ਹੋ ਗਿਆ। ਤੇ ਕਿੰਨੇ ਦਾ ਕਿੰਨੇ ਦਾ ਠੇਕਾ ਜੀ ਇਹ?
ਜਿੱਥੇ ਇਹ ਚੌਵੀ ਲੱਖ ਨੱਬੇ ਹਜ਼ਾਰ ਰੁਪਏ ਦਾ ਠੇਕਾ ਸੀ।
ਚੌਵੀ ਲੱਖ ਨੱਬੇ ਹਜ਼ਾਰ ਦਾ।
ਨੱਬੇ ਹਜ਼ਾਰ।
ਕਿਹੜੀ ਫਰਮ ਕੋਲੇ ਆ?
ਇਹ
ਤੇ ਸੀ ਐਚ ਫਰਮ ਕੋਲ।
ਸੀ ਐਚ ਫਰਮ ਕਿਹੜੇ ਨੇ ਉਹਨਾਂ ਉਹਨਾਂ ਦੇ ਠੇਕੇਦਾਰ ਕਿਹੜੇ ਆ?
ਜੈਨ ਸਾਹਿਬ ਹੈਗੇ ਨੇ।
ਇਹ ਜੈਨ ਸਾਹਿਬ ਤੁਹਾਡੇ ਕੋਲੇ ਆ ਜੀ?
ਹਾਂਜੀ ਸਰ।
ਹਾਂਜੀ ਹਾਂਜੀ ਬੇਟਾ।
ਚਲੋ ਠੀਕ ਹੈ ਜੀ, ਤੁਹਾਡੇ ਬੇਟੇ ਕੋਲੇ ਆ।
ਹਾਂਜੀ ਹਾਂਜੀ,
ਤੇ ਵਧੀਆ ਪ੍ਰੋਪਰ ਢੰਗ ਨਾਲ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਜੀ। ਠੀਕ ਹੈ ਜੀ ਗੱਲ।
ਮੈਨੂੰ ਪਤਾ ਜੀ।
ਹਾਂਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦੇ ਮੇਰਾ ਖਿਆਲ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਆ। ਅਸੀਂ ਸ਼ਿਮਲਾਪੁਰੀ ਜਿਹੜੀ ਹੈ ਨਹਿਰ ਆ, ਜਿਹੜੀ ਬੱਚਿਆਂ ਦੀ ਜੇਲ੍ਹ ਆ, ਉਹਦੇ ਤੋਂ ਜਿਹੜੀ ਅੱਜ ਸੜਕ ਦੀ ਸ਼ੁਰੂਆਤ ਕਰਾ ਰਹੇ ਹਾਂ। ਪਹਿਲਾਂ ਕੱਲ੍ਹ ਇਹਨਾਂ ਨੇ ਦਿਨੇ ਸੜਕ ਬਣਾਈ ਸੀ, ਤਾਂ ਕੁਝ ਮੇਰੇ ਮਿੱਤਰਾਂ ਨੇ, ਮੇਰੇ ਵਲੰਟੀਅਰ ਸਾਹਿਬਾਨਾਂ ਨੇ ਇਹਦੀ ਵੀਡੀਓ ਬਣਾ ਕੇ ਭੇਜੀ ਸੀ ਵੀ ਇਹ ਸੜਕ ਦੀ ਕੁਆਲਿਟੀ ਬਾਈ ਸਹੀ ਨਹੀਂ ਬਣ ਰਹੀ। ਉਸ ਨੂੰ ਕੁਆਲਿਟੀ ਨੂੰ ਚੈੱਕ ਕਰਨ ਦੇ ਲਈ ਮੈਂ ਅੱਜ ਮੌਕੇ ਤੇ ਜਿਹੜੇ ਇਸ ਏਰੀਏ ਦੇ ਬੀਐਨਆਰ ਦੇ ਐਸਸੀ ਨੇ ਸਿੰਗਲਾ ਜੀ ਤੇ ਸਾਡੇ ਜੇਈ ਅਸੀਮ ਜੀ, ਉਹਨਾਂ ਨੂੰ ਤੇ ਠੇਕੇਦਾਰ ਸਾਹਿਬਾਨ ਨੂੰ ਮੌਕੇ ਤੇ ਬੁਲਾਇਆ। ਤਾਂ ਉਹਨਾਂ ਨੇ ਜਿਹੜੀ ਇਹ ਸੜਕ ਦੇ ਉੱਪਰੋਂ ਥੋੜੀ ਬਹੁਤੀ ਸੜਕ ਦੀ ਜਿਹੜੀ ਹੈ ਲੁੱਕ ਖਿੰਡੀ ਹੈ, ਉਹਦਾ ਕਾਰਨ ਇਹ ਦੱਸਿਆ ਵੀ ਲੋਕਾਂ ਨੇ ਜਿਹੜੀ ਸੜਕ ਤਾਜ਼ੀ ਬਣੀ ਸੀ ਉਹਦੇ ਉੱਪਰ ਹੀ ਟ੍ਰੈਫਿਕ ਚਲਾਈ ਹੈ। ਤੇ ਫਿਰ ਉਸ ਮੱਦੇ ਨਜ਼ਰ ਰੱਖਦੇ ਤਾਂ ਮੈਂ ਇਹਨਾਂ ਨੂੰ ਆਗਿਆ ਦਿੱਤੀ ਹੈ ਵੀ ਜਿਹੜੀ ਸੜਕ ਹੈ ਤੁਸੀਂ ਰਾਤ ਨੂੰ ਬਣਾਓ। ਨਹੀਂ, ਜਦੋਂ ਕਿ ਮੈਂ ਚਾਹੁੰਦਾ ਸੀ ਵੀ ਇਹ ਸੜਕ ਜਿਹੜੀ ਹੈ ਇਹ ਦਿਨੇ ਬਣੇ ਤਾਂ ਕਿ ਲੋਕ ਦੇਖ ਸਕਣ ਵੀ ਕਿਸੇ ਪ੍ਰਕਾਰ ਦਾ ਕੋਈ ਕੁਆਲਿਟੀ ਨਾਲ ਸਮਝੌਤਾ ਤਾਂ ਨਹੀਂ। ਤੇ ਹੁਣ ਜਿਹੜੇ ਜੈਨ ਸਾਹਿਬ ਨੇ ਉਹ ਵੀ ਮੌਜੂਦ ਨੇ ਮੌਕੇ ਤੇ, ਉਹਨਾਂ ਨੇ ਸਾਰਿਆਂ ਨੇ ਇਹ ਜਿਹੜੀ ਹੈ ਇਹ ਅਸ਼ੋਰੈਂਸ ਦਿੱਤੀ ਹੈ ਵੀ ਕਿਸੇ ਪ੍ਰਕਾਰ ਦਾ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਨਾ, ਇਹ ਸੜਕ ਹੈ ਇੱਕ ਨੰਬਰ ਦੀ ਸੜਕ ਬਣਾਵਾਂਗੇ। ਜਿੰਨੀ ਜਿਹੜੀ ਮੈਯਰ ਹੈ ਇਹ ਸ਼ਿਮਲਾਪੁਰੀ ਬੱਚਿਆਂ ਵਾਲੀ ਜੇਲ੍ਹ ਤੋਂ ਲੈ ਕੇ ਕੁਆਲਿਟੀ ਚੌਂਕ ਤੱਕ ਜਿਹੜੀ ਹੈ ਇਹ ਸੜਕ ਇੱਕ ਇੱਕ ਇੰਚ ਕਿੰਨੀ ਬਣਨੀ ਜੀ? ਇੱਕ ਪੱਚੀ ਐਮ ਐਮ ਜਿਹੜੀ ਹੈ ਸਰਫੇਸ ਤੋਂ ਤਿਆਰ ਹੋ ਕੇ ਉਹ ਜਿਹੜੀ ਬਣਨੀ ਹੈ।
ਪੱਚੀ ਐਮ ਐਮ।
ਤੇ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਫੰਡ ਦੇ ਵਿੱਚੋਂ ਇਹ ਜਿਹੜੀ ਹੈ ਸੜਕ ਬਣ ਰਹੀ ਹੈ। ਤੇ ਧੰਨਵਾਦ ਕਰਦਾ ਹਲਕਾ ਆਤਮਨਗਰ ਦੇ ਜਿਹੜੇ ਨਿਵਾਸੀ ਨੇ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਦਾ ਸੇਵਾਦਾਰ ਬਣਾ ਕੇ ਬਹੁਤ ਵੱਡਾ ਮਾਣ ਦਿੱਤਾ। ਤੇ ਮੈਂ ਤੁਹਾਡੀਆਂ ਭਾਵਨਾ ਤੇ ਖਰਾ ਉਤਰੂੰਗਾ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਕਿ ਜਿਹੜਾ ਤੁਹਾਨੂੰ ਰਹਿਣ ਲਈ ਸਾਫ਼ ਸੁਥਰਾ ਮਾਹੌਲ ਦੇਵਾਂਗੇ ਤੇ ਚੰਗਾ ਚੁਗਿਰਦਾ ਦੇਵਾਂਗੇ, ਚੱਲਣ ਫਿਰਨ ਲਈ ਵਧੀਆ ਸੜਕਾਂ ਦੇਵਾਂਗੇ। ਉਹਦੇ ਲੜੀ ਤਹਿਤ ਅੱਜ ਜਿਹੜੇ ਸਾਰੇ ਕੰਮ ਨੇਪਰੇ ਚੜ ਰਹੇ ਨੇ। ਤੇ ਮੈਂ ਹੁਣ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤੇ ਜਿਹੜੀ ਆਪਾਂ ਸੜਕ, ਬੇਟਾ ਧਿਆਨ ਨਾਲ ਚੰਗੀ ਤਰ੍ਹਾਂ ਕਾਕਾ, ਕੀ ਚੀਜ਼ ਹੈ ਇਹ? ਝਾੜੂ ਇੱਧਰਲੇ ਪਾਸੇ ਲਾ, ਇੱਧਰ ਲਾ ਦੋ ਚੰਗੀ ਤਰ੍ਹਾਂ ਝਾੜੂ ਲਾਓ, ਲਾ ਦੇ ਝਾੜੂ।
ਇੱਧਰੋਂ ਸ਼ੁਰੂ ਕਰਨਾ। ਆਹ ਦੇਖ, ਆਹ ਟੋਇਆ, ਇਦਾਂ ਦੀਆਂ ਚੀਜ਼ਾਂ ਦਾ ਧਿਆਨ ਰੱਖਣਾ।
ਹਾਂਜੀ ਸਰ,
ਠੀਕ ਆ ਸਰ।
ਹਾਂ, ਇਹਦੇ ਉੱਤੇ ਪੈਚ ਲਵਾ ਪਹਿਲਾਂ,
ਪੈਚ ਲਗਵਾਓ।
ਠੀਕ ਹੈ ਜੀ, ਅਸੀਂ ਫੇਰ ਜਾਵਾ ਮਰਾ ਨੇ ਹੁੰਦੇ ਸਰ।
ਉਦੋਂ ਬਾਅਦ ਪਹਿਲਾਂ ਯਾਰ ਪਹਿਲਾਂ ਟੋਏ ਤਿਆਰ ਕਰੋ ਨਾ, ਜਦੋਂ ਕਰੋਗੇ ਪਹਿਲਾਂ ਟੋਏ ਭਰੋ।
ਪਹਿਲਾਂ ਟੋਏ ਭਰ ਲਓ ਨਾ। ਠੀਕ ਹੈ ਜੀ। ਪਹਿਲਾਂ ਫਿਰ ਟੋਏ ਭਰੋ ਪਹਿਲਾਂ।
ਹਾਂ,
ਠੀਕ ਹੈ ਜੀ।
ਇੱਕ ਜਿਹੜਾ ਇੱਧਰੋਂ ਗਲੀ ਦੇ ਵਿੱਚੋਂ ਜੋੜਨੇ ਜਿਹੜੇ, ਇਹ ਚੰਗੀ ਤਰ੍ਹਾਂ ਮਿਲਾਉਣੇ ਸੀ,
ਜੀ ਸਰ।
ਹਾਂਜੀ ਜੀ, ਠੀਕ ਹੈ।
ਤੇਰੀ ਜ਼ਿੰਮੇਵਾਰੀ ਆ ਇਹ। ਮੈਂ ਜਿਹੜੇ ਆਪਣੇ ਇਸ ਰੋਡ ਤੋਂ ਨਿਕਲਣ ਵਾਲੇ ਜਿੰਨੇ ਵੀ ਰਾਹੀਗੀਰ ਨੇ ਜਾਂ ਦੁਕਾਨਦਾਰ ਮੇਰੇ ਭਰਾ ਨੇ, ਜਿਨ੍ਹਾਂ ਲੋਕਾਂ ਦੇ ਇੱਥੇ ਘਰ ਨੇ, ਇਸ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਗਰ ਤੁਸੀਂ ਕੱਲ੍ਹ ਦਾ ਦਿਨ ਅਵੋਇਡ ਕਰੋ ਵੀ ਇਹ ਸੜਕ ਤੋਂ ਨਾ ਨਿਕਲਿਆ ਜਾਵੇ, ਸ਼ਿਮਲਾਪੁਰੀ ਨਹਿਰ ਤੋਂ, ਜੇਲ੍ਹ ਤੋਂ ਲੈ ਕੇ ਕੁਆਲਿਟੀ ਚੌਂਕ ਤੱਕ, ਤਾਂ ਉਹਦੇ ਨਾਲ ਜਿਹੜੀ ਆ ਸੜਕ ਉਹਦੀ ਮਜ਼ਬੂਤੀ ਬਣ ਜੂਗੀ, ਕਿਉਂਕਿ ਬਰਸਾਤਾਂ ਵੀ ਆਪਣੇ ਸਿਰ ਤੇ ਨੇ। ਅਗਰ ਜਦੋਂ ਸੜਕ ਬਣਦੀ ਤੇ ਆਪਾਂ ਟ੍ਰੈਫਿਕ ਕਰਦੇ ਨਾ, ਕਿਤੇ ਨਾ ਕਿਤੇ ਉਹਦੀ ਮਜ਼ਬੂਤੀ ਦੇ ਵਿੱਚ ਜਿਹੜਾ ਉਹ ਸਮਝੌਤਾ ਨਹੀਂ ਹੁੰਦਾ, ਮਜ਼ਬੂਤੀ ਸੜਕ ਮਜ਼ਬੂਤ ਨਹੀਂ ਬਣਦੀ। ਤੇ ਮੈਂ ਸਮਝਦਾ ਵੀ ਤੁਸੀਂ ਆਪਣੇ ਭਲੇ ਲਈ ਜਿਹੜੀ ਆ ਮੇਰੀ ਬੇਨਤੀ ਸਵੀਕਾਰ ਕਰਦੇ ਹੋਏ ਇਸ ਰੋਡ ਤੋਂ ਕੱਲ੍ਹ ਦਾ ਦਿਨ ਜਿਹੜੀ ਆ ਟ੍ਰੈਫਿਕ ਆਪਾਂ ਨਹੀਂ ਲੰਘਾਉਣੀ, ਉਹਦੀ ਮੇਰੀ ਜ਼ਰੂਰ ਬੇਨਤੀ ਪ੍ਰਵਾਨ ਕਰੋ ਤੇ ਮੈਂ ਆਸ ਕਰਦਾ ਕਿ ਤੁਸੀਂ ਜ਼ਰੂਰ ਪ੍ਰਵਾਨ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਹਲਕੇ ਦਾ ਸੇਵਾਦਾਰ ਦਾ ਬਣਨ ਦਾ ਮੌਕਾ ਦਿੱਤਾ। ਧੰਨਵਾਦ ਕਰਦਾ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਹਲਕੇ ਦੀ ਸੇਵਾ ਦਿੱਤੀ ਹੈ, ਤੇ ਮੈਂ ਵਚਨਬੱਧ ਹਾਂ ਕਿ ਤੁਹਾਡੀ ਸੇਵਾ ਚੰਗੀ ਤਰ੍ਹਾਂ ਨਾਲ ਸਾਫ਼ ਸੁਥਰੇ ਇਮਾਨਦਾਰੀ ਨਾਲ ਨਿਭਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ ਸਿੰਗਲਾ ਜੀ, ਆਹ ਇਹਨਾਂ ਨੇ ਬਿਲਕੁਲ ਨਹੀਂ ਤਿਆਰ ਕਰੇ। ਦੇਖੋ ਜੀ, ਆਹ ਦੇਖੋ ਨਾ ਬਾਈ ਜੀ, ਆਹ ਨਹੀਂ ਇਹਨਾਂ ਨੇ ਭਰੇ, ਇਹਨਾਂ ਨੇ ਇੱਦਾਂ ਹੀ
ਹਾਂ, ਖੱਡੇ ਖੱਡੇ ਪਹਿਲਾਂ, ਹਾਂ ਪਹਿਲਾਂ ਸੀਮ ਪਹਿਲਾਂ ਅਸੀਂ ਖੱਡੇ ਪਹਿਲਾਂ ਭਰੋ ਸਾਰੇ, ਤਾਂ ਹੀ ਸਟਰੈਂਥ ਬਣੂਗੀ ਇਹਦੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਜਿਹੜਾ ਮਾਲ ਸਿੱਟਾ ਦਾ ਫਾਇਦਾ ਕੀ ਉਹਦਾ?
ਦੇਖੋ ਮਾਲ ਜਿੱਟਣਾ ਇਦਾਂ ਹੀ ਇਹਨੇ ਨਿਕਲ ਜਾਣਾ।
ਹਾਂ, ਇਹਨੂੰ
ਹਾਂਜੀ ਹਾਂਜੀ
ਆਹ ਦੇਖ ਤੂੰ ਆਪ
ਪਹਿਲਾਂ ਖੱਡੇ ਭਰੋ ਸਾਰੇ।
ਠੀਕ ਹੈ ਜੀ।
ਆਪਦੀ ਤੂੰ ਗਲਤੀ ਮੰਨ। ਆਹ ਦੇਖ,
ਨਹੀਂ ਨਹੀਂ, ਠੀਕ ਹੈ ਸਰ, ਕਰਵਾ ਕੇ ਨਾ ਸਫਾਈ ਕਰਵਾ ਕੇ ਕਰਾ।
ਨਹੀਂ ਬਸ ਠੀਕ ਨਹੀਂ ਕਾਕਾ, ਫਿਰ ਤੁਸੀਂ ਤਾਂ ਹੀ ਤਾਂ ਲੋਕ ਫਿਰ ਗੱਲਾਂ ਕਰਨਗੇ ਯਾਰ ਵੀ ਇਹ ਸੜਕ ਦੀ ਮਜ਼ਬੂਤੀ ਨਹੀਂ।
ਕੱਲਾ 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 ਪੁਆਇੰਟ ਚੈੱਕ ਕਰੋ ਇਹਨੂੰ।
ਪਹਿਲਾਂ ਚੈੱਕ ਕਰਕੇ ਫਿਰ ਅਲਾਉ ਕਰਿਆ ਕਰੋ ਵੀ ਪਾਓ ਇੱਥੇ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਅਗਰ ਕੋਈ ਅਣਗਹਿਲੀ ਹੋ ਗਈ ਜੇਈ ਦੀ ਤੇ ਐਕਸ਼ਨ ਦੀ,
ਹਾਂ,
ਠੀਕ।
ਪਹਿਲਾਂ ਤੁਹਾਡੀ ਰਿਸਪੌਂਸਿਬਿਲਟੀ, ਠੇਕੇਦਾਰ ਦੀ ਬਾਅਦ ਚੋਂ।
ਐਸੇ ਵੀ ਆ ਰਹੇ, ਐਸੇ ਵੀ ਆ ਰਹੇ।